UK ਦੇ ਵਿੱਚ ਆਉਣ ਵਾਲਿਆਂ ਲਈ ਹੁਣ ਪਹਿਲਾਂ ਨਾਲੋਂ ਹੋਰ ਵਧੀਆ ਇੰਗਲਿਸ਼ ਆਉਣੀ ਲਾਜ਼ਮੀ ਹੋਵੇਗੀ। ਸਤਿ ਸ਼੍ਰੀ ਅਕਾਲ ਦਾ T V N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਪਿਛਲੇ ਤਕਰੀਬਨ ਇੱਕ ਦਹਾਕੇ ਤੋਂ ਪੰਜਾਬ ਦੇ ਵਿੱਚ, ਖਾਸ ਤੌਰ ਤੇ ਭਾਰਤ ਦੇ ਕਈ ਸੂਬਿਆਂ ਦੇ ਨੌਜਵਾਨਾਂ ਦੇ ਵਿੱਚ ਇਹ ਰੁਝਾਨ ਬਣਿਆ ਹੋਇਆ, ਮਨਾਂ ਦੇ ਵਿੱਚ ਇੱਕੋ ਖਿਆਲ ਆਉਂਦਾ ਕਿ ਵਿਦੇਸ਼ ਦੇ ਵਿੱਚ ਜਾਣਾ ਚਾਹੁੰਦੇ ਨੇ, ਉੱਥੇ ਜਾ ਕੇ ਆਪਣਾ ਜਿਹੜਾ ਭਵਿੱਖ ਆ ਉਹ ਸੈਟਲ ਕਰਨਾ ਚਾਹੁੰਦੇ ਨੇ, ਉੱਥੇ ਕਿਸੇ ਨਾ ਕਿਸੇ ਤਰੀਕੇ ਜਿਹੜਾ ਪੱਕੇ ਤੌਰ ਤੇ ਵੀ ਰਹਿਣ ਬਾਰੇ ਸੋਚ ਰਹੇ ਨੇ। ਪਰ ਇਸ ਸਭ ਦੇ ਵਿਚਾਲੇ ਕੁਝ ਮੁਲਕਾਂ ਨੇ ਤਾਂ ਪਹਿਲਾਂ ਤੋਂ ਰੋਕਾਂ ਲਗਾ ਦਿੱਤੀਆਂ ਨੇ, ਜਿਸ ਦੇ ਵਿੱਚ ਕਿ ਪਿਛਲੇ ਕੁਝ ਕੁ ਸਾਲਾਂ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਪੰਜਾਬ ਦੇ ਜਿਹੜੇ ਖਾਸ ਤੌਰ ਤੇ ਭਾਰਤ ਦੇ ਕੁਝ ਯੂਨੀਵਰਸਿਟੀਆਂ, ਕਾਲਜ ਖਾਲੀ ਹੋ ਜਾਂਦੇ ਨੇ, ਕਿ ਸਾਰੇ ਜਿਹੜੇ ਨੌਜਵਾਨ ਨੇ ਉੱਧਰ ਨੂੰ ਜਾਣ ਲੱਗਦੇ ਨੇ। ਤੇ ਉਸ ਤੋਂ ਬਾਅਦ ਫਿਰ ਕੈਨੇਡਾ ਦੇ ਵਿੱਚ ਸਭ ਤੋਂ ਵੱਡੇ ਪੱਧਰ ਤੇ ਜਿਹੜੇ ਨੌਜਵਾਨ ਜਾਂਦੇ ਨੇ, ਜਿਹੜਾ ਵਰਕ ਵੀਜ਼ਾ ਲੈ ਕੇ ਜਾਂਦੇ ਨੇ, ਸਟੱਡੀ ਵੀਜ਼ਾ ਲੈ ਕੇ ਜਾਂਦੇ ਨੇ। ਪਰ ਇਸ ਸਭ ਦੇ ਵਿਚਾਲੇ ਫਿਰ ਕੈਨੇਡਾ ਨੇ ਜਿਹੜੇ ਰੂਲ ਸਖਤ ਕੀਤੇ ਤੇ ਉਸ ਤੋਂ ਬਾਅਦ ਫਿਰ ਅਮਰੀਕਾ ਦੇ ਵੱਲੋਂ ਵੀ ਇਸੇ ਤਰੀਕੇ ਨਾਲ ਰੂਲ ਸਖਤ ਕੀਤੇ। ਆਸਟ੍ਰੇਲੀਆ ਨੇ ਇਸ ਤੋਂ ਵੀ ਪਹਿਲਾਂ ਜਿਹੜੇ ਆਪਣੇ ਰੂਲ ਨੇ ਉਹ ਸਖਤ ਕਰ ਦਿੱਤੇ ਸੀ। ਪਰ ਇਸ ਸਭ ਦੇ ਵਿਚਾਲੇ ਨਿਊਜ਼ੀਲੈਂਡ ਦੇ ਕੁਝ ਵੈਰੀਫਿਕੇਸ਼ਨ ਨੂੰ ਲੈ ਕੇ ਰੂਲ ਪਹਿਲਾਂ ਤੋਂ ਸਖਤ ਚੱਲ ਰਹੇ ਨੇ। ਤਾਂ ਇਸ ਸਭ ਦੇ ਵਿਚਾਲੇ ਫਿਰ ਜਦੋਂ ਇਹਨਾਂ ਮੁਲਕਾਂ ਨੇ ਸਖਤਾਈ ਵਰਤ ਦਿੱਤੀ, ਰੂਲ ਚੇਂਜ ਕਰ ਦਿੱਤੇ, ਤਾਂ ਫਿਰ ਨੌਜਵਾਨਾਂ ਦੇ ਲਈ ਯੂਕੇ ਦਾ ਰਾਹ ਖੁੱਲ ਜਾਂਦਾ, ਲੋਕ ਨੌਜਵਾਨ ਧੜਾ ਧੜ ਯੂਕੇ ਦੇ ਵੱਲ ਭੱਜਣ ਲੱਗ ਜਾਂਦੇ ਨੇ। ਪਰ ਹੁਣ ਵੱਡੀ ਖਬਰ ਆ ਰਹੀ ਹੈ ਕਿ ਹੁਣ ਯੂਕੇ ਦੀ ਸਰਕਾਰ ਦੇ ਵੱਲੋਂ ਵੀ ਇੱਕ ਨਵਾਂ ਜਿਹੜਾ ਮਤਾ ਪੇਸ਼ ਕੀਤਾ ਜਾ ਰਿਹਾ, ਜਿਸ ਦੇ ਵਿੱਚ ਕਿ ਹੁਣ ਕੁਝ ਕੁ ਵੀਜ਼ਿਆਂ ਦੇ ਉੱਪਰ ਯੂਕੇ ਦੀ ਸਰਕਾਰ ਦੇ ਵੱਲੋਂ ਵੀ ਰੋਕ ਲਗਾਉਣ ਦੀ ਸੋਚੀ ਜਾ ਰਹੀ ਹੈ, ਜਿਸ ਦੇ ਵਿੱਚ ਕਿ ਕੇਅਰ ਟੇਕਰ ਵਰਗੀਆਂ ਨੌਕਰੀਆਂ ਦੇ ਲਈ ਵਿਦੇਸ਼ੀ ਭਰਤੀਆਂ ਦੇ ਉੱਪਰ ਰੋਕ ਲੱਗੇਗੀ, ਜਿਸ ਦੇ ਵਿੱਚ ਕਿ ਯੂਨਾਈਟਿਡ ਕਿੰਗਡਮ ਨੇ ਜਿਹੜਾ ਨੌਕਰੀ ਦੇ ਲਈ ਆਉਣ ਵਾਲੇ ਵਿਦੇਸ਼ੀਆਂ ਦੇ ਲਈ ਨਵੇਂ ਕਾਇਦੇ ਕਾਨੂੰਨ ਲਾਗੂ ਕਰਨ ਦਾ ਫੈਸਲਾ ਲਿਆ। ਖਾਸ ਕਰਕੇ ਕੇਅਰ ਟੇਕਰ ਵਰਕਰ ਨੇ ਜਾਂ ਉਸ ਤੋਂ ਬਾਅਦ ਨਰਸਿੰਗ ਜਾਂ ਫਿਰ ਹੋਰ ਸਹਾਇਕ ਸੇਵਾਵਾਂ ਦੇ ਵਿੱਚ ਹੁਣ ਵਿਦੇਸ਼ ਤੋਂ ਭਰਤੀਆਂ ਨਹੀਂ ਹੋਣਗੀਆਂ। ਇਸ ਤੋਂ ਇਲਾਵਾ ਘਰੇਲੂ ਸੇਵਾ ਜਿਵੇਂ ਕਿ ਕੇਅਰ ਟੇਕਰ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਬਜ਼ੁਰਗਾਂ ਦੀ ਕੇਅਰ ਟੇਕਰ ਨੂੰ ਲੈ ਕੇ ਜਾਂ ਫਿਰ ਬੱਚਿਆਂ ਦੀ ਕੇਅਰ ਟੇਕਰ ਨੂੰ ਲੈ ਕੇ ਜਿਹੜੇ ਵੀਜ਼ੇ ਨੇ ਉਹ ਮਿਲਣ ਦੇ ਵਿੱਚ ਹੁਣ ਬਹੁਤ ਜ਼ਿਆਦਾ ਜਿਹੜੀ ਔਖਿਆਈ ਦੇਖਣੀ ਪਵੇਗੀ। ਨਵੇਂ ਨਿਯਮਾਂ ਦੇ ਤਹਿਤ ਯੂਕੇ ਦੇ ਵਿੱਚ ਆਉਣ ਵਾਲਿਆਂ ਲਈ ਹੁਣ ਪਹਿਲਾਂ ਨਾਲੋਂ ਹੋਰ ਵਧੀਆ ਇੰਗਲਿਸ਼ ਆਉਣੀ ਲਾਜ਼ਮੀ ਹੋਵੇਗੀ, ਕਿਉਂਕਿ ਪਹਿਲਾਂ ਹੀ ਦੇਖਿਆ ਜਾਂਦਾ ਸੀ ਕਿ ਬਾਕੀ ਮੁਲਕਾਂ ਦੇ ਮੁਕਾਬਲੇ ਯੂਕੇ ਦੇ ਵਿੱਚ ਘੱਟ ਜਿਹੜੇ ਆਈਲੈਟਸ ਦੇ ਬੈਂਡਾਂ ਦੇ ਉੱਪਰ ਵੀਜ਼ਾ ਮਿਲ ਜਾਂਦਾ ਸੀ। ਪਰ ਹੁਣ ਯੂਕੇ ਦੇ ਵਿੱਚ ਵੀ ਜਿਹੜਾ ਜੇਕਰ ਤੁਸੀਂ ਵੀਜ਼ਾ ਲਵਾਉਣਾ ਤਾਂ ਤੁਹਾਨੂੰ ਇੰਗਲਿਸ਼ ਹਾਈ ਕਰਨੀ ਪਵੇਗੀ, ਇੰਗਲਿਸ਼ ਆਉਣੀ ਲਾਜ਼ਮੀ ਹੋਵੇਗੀ। ਇਮੀਗ੍ਰੇਸ਼ਨ ਰੂਲਸ ਦੇ ਤਹਿਤ ਜਿਹੜੇ ਲੋਕ ਯੂਕੇ ਦੇ ਵਿੱਚ ਕੰਮ ਕਰਨ ਜਾਂ ਫਿਰ ਰਹਿਣ ਦੀ ਇਜਾਜ਼ਤ ਲੈਣਾ ਚਾਹੁੰਦੇ ਨੇ, ਉਹਨਾਂ ਦੇ ਲਈ ਸਕਿੱਲ ਲੈਵਲ ਅਤੇ ਤਜਰਬੇ ਦੀ ਵੀ ਹੋਰ ਮੰਗ ਕੀਤੀ ਜਾਵੇਗੀ, ਯਾਨੀ ਕਿ ਤਜਰਬਾ ਕਈ ਕਈ ਸਾਲਾਂ ਦਾ ਮੰਗਿਆ ਜਾਵੇਗਾ। ਇਹ ਨਿਯਮ ਉਹਨਾਂ ਨੂੰ ਨਿਸ਼ਾਨਾ ਬਣਾਉਂਦੇ ਨੇ ਜੋ ਕਿ ਘੱਟ ਮਜ਼ਦੂਰੀ ਵਾਲੀਆਂ ਨੌਕਰੀਆਂ ਦੇ ਲਈ ਯੂਕੇ ਦੇ ਵਿੱਚ ਆਉਣਾ ਚਾਹੁੰਦੇ ਨੇ, ਜਾਣੀ ਜਾਣੀ ਕਿ ਉਹੀ ਨੌਕਰੀਆਂ ਕਿ ਕੇਅਰ ਟੇਕਰ, ਨਰਸਿੰਗ ਜਾਂ ਫਿਰ ਦੇਖਭਾਲ, ਬਜ਼ੁਰਗਾਂ ਦੀ ਦੇਖਭਾਲ, ਅਜਿਹੀਆਂ ਨੌਕਰੀਆਂ ਤੇ ਜਿਹੜੇ ਵਿਦੇਸ਼ੀ ਲੋਕ ਯੂਕੇ ਦੇ ਵਿੱਚ ਆਉਣਾ ਚਾਹੁੰਦੇ ਨੇ, ਇਹ ਰੂਲ ਸਿੱਧੇ ਤੌਰ ਤੇ ਉਹਨਾਂ ਨੂੰ ਟਾਰਗੇਟ ਕਰਨਗੇ। ਇਹ ਨਵੇਂ ਨਿਯਮ ਬ੍ਰਿਟਿਸ਼ ਸਰਕਾਰ ਦੇ ਵੱਲੋਂ ਸੰਸਦ ਦੇ ਵਿੱਚ ਪੇਸ਼ ਕੀਤੇ ਗਏ ਇੱਕ ਨਵੇਂ ਇਮੀਗ੍ਰੇਸ਼ਨ ਰਿਫਾਰਮ ਜਿਹੜਾ ਰੈਜੂਲੇਸ਼ਨ ਅਧੀਨ ਲਿਆਂਦੇ ਗਏ ਇੱਕ ਮਤੇ ਦੇ ਵਿੱਚ ਪੇਸ਼ ਕੀਤੇ ਗਏ ਨੇ। ਜੇਕਰ ਇਹ ਪਤ ਜਿਹੜਾ ਪ੍ਰਸਤਾਵ ਆ, ਮਤਾ ਸੰਸਦ ਦੇ ਵਿੱਚ ਮਜ਼ਦੂਰ ਮਨਜ਼ੂਰੀ ਆ ਜਿਹੜਾ ਉਹ ਲੈ ਲੈਂਦਾ, ਤਾਂ ਇਹ ਨਿਯਮ ਬਾਈ ਜੁਲਾਈ ਵੀਹ ਸੌ ਪੱਚੀ ਤੋਂ ਜਿਹੜਾ ਅਮਲ ਦੇ ਵਿੱਚ ਆ ਜਾਣਗੇ, ਯੂਕੇ ਦੇ ਵਿੱਚ ਲਾਗੂ ਹੋ ਜਾਣਗੇ। ਸਰਕਾਰ ਨੇ ਕੋਵਿਡ ਤੋਂ ਬਾਅਦ ਇਮੀਗ੍ਰੇਸ਼ਨ ਦੀਆਂ ਨੀਤੀਆਂ ਦੇ ਵਿੱਚ ਕਈ ਵਾਰ ਤਬਦੀਲੀਆਂ ਕੀਤੀਆਂ ਨੇ। ਵੀਹ ਸੌ ਤੇਈ ਦੇ ਵਿੱਚ ਵੀ ਸਰਕਾਰ ਨੇ ਕਿਹਾ ਸੀ ਕਿ ਇਮੀਗ੍ਰੇਸ਼ਨ ਦਰ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋ ਰਿਹਾ, ਜਿਸ ਕਰਕੇ ਲੋਕਲ ਬਜ਼ੁਰਗਾਂ ਦੀ ਦੇਖਭਾਲ ਜਾਂ ਫਿਰ ਨੌਕਰੀਆਂ ਦੇ ਉੱਪਰ ਦਬਾਅ ਪੈ ਰਿਹਾ, ਜਾਣੀ ਕਿ ਪ੍ਰੈਸ਼ਰ ਪੈ ਰਿਹਾ, ਜਾਣੀ ਕਿ ਲੋਕ ਬੇਰੁਜ਼ਗਾਰ ਹੋ ਰਹੇ ਨੇ। ਇੰਨੀ ਜ਼ਿਆਦਾ ਗਿਣਤੀ ਦੇ ਵਿੱਚ ਲੋਕ ਇਹਨਾਂ ਨੌਕਰੀਆਂ ਨੂੰ ਲੈ ਕੇ ਉੱਥੇ ਪ੍ਰੈਸ਼ਰ ਪਾ ਰਹੇ ਨੇ। ਇਹ ਵੀਜ਼ੇ ਦੇ ਉੱਪਰ ਰੋਕ ਵੀ ਇਸੇ ਚਿੰਤਾ ਨੂੰ ਜਿਹੜਾ ਧਿਆਨ ਦੇ ਵਿੱਚ ਰੱਖ ਕੇ ਜਿਹੜੀ ਲਗਾਈ ਜਾ ਰਹੀ ਹੈ ਜਾਂ ਫਿਰ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਯੂਕੇ ਜਾਣ ਦੇ ਜਿਹੜੇ ਸੁਪਨੇ ਦੇਖ ਰਹੇ ਪੰਜਾਬੀ ਨੌਜਵਾਨਾਂ ਨੂੰ ਇੱਕ ਰਸਤਾ ਇਹ ਔਖਾ ਹੋ ਜਾਵੇਗਾ, ਕਿਉਂਕਿ ਪਹਿਲਾਂ ਬਾਕੀ ਦੇਸ਼ਾਂ ਨੇ ਤਾਂ ਪਹਿਲਾਂ ਤੋਂ ਰੋਕ ਲਗਾ ਦਿੱਤੀ ਆ ਜਿਹੜੀ, ਪਰ ਹੁਣ ਯੂਕੇ ਨੇ ਵੀ ਜਿਹੜਾ ਇੱਕ ਤਰੀਕੇ ਨਾਲ ਸਖਤਾਈ ਵਰਤਣ ਦੀ ਕੋਸ਼ਿਸ਼ ਕੀਤੀ ਆ। ਪਹਿਲਾਂ ਹੀ ਜਿਹੜਾ ਸਟੂਡੈਂਟ ਵੀਜ਼ੇ ਦੇ ਉੱਪਰ ਪਾਬੰਦੀਆਂ ਲੱਗ ਰਹੀਆਂ ਨੇ, ਯੂਕੇ ਵੀ ਸਟੂਡੈਂਟ ਵੀਜ਼ੇ ਦੇ ਉੱਪਰ ਪਾਬੰਦੀਆਂ ਲਗਾ ਰਿਹਾ, ਹੁਣ ਕੇਅਰ ਟੇਕਰ ਜਾਂ ਫਿਰ ਸਪਾਂਸਰਸ਼ਿਪ ਦੇ ਉੱਪਰ ਵੀ ਜਿਹੜੇ ਆਉਣ ਵਾਲੇ ਨੇ ਉਹਨਾਂ ਦੇ ਉੱਪਰ ਰੋਕ ਲੱਗੇਗੀ। ਜਾਣੀ ਕਿ ਫਿਰ ਜਿਹੜੇ ਨੌਜਵਾਨ ਬਾਕੀ ਦੇਸ਼ਾਂ ਤੋਂ ਨਿਰਾਸ਼ ਹੋ ਕੇ ਜਾਂ ਫਿਰ ਉਹਦੇ ਪਾਸਿਓਂ ਰਿਫਿਊਜ਼ਲਾਂ ਲੈ ਕੇ ਸੋਚਦੇ ਸੀ ਕਿ ਅਸੀਂ ਯੂਕੇ ਦੇ ਵਿੱਚ ਕੇਅਰ ਟੇਕਰ ਦੇ ਵੀਜ਼ੇ ਦੇ ਉੱਪਰ ਚਲੇ ਜਾਵਾਂਗੇ, ਸਪਾਂਸਰਸ਼ਿਪ ਦੇ ਉੱਪਰ ਚਲੇ ਜਾਵਾਂਗੇ, ਪਰ ਜੇਕਰ ਜਿਹੜਾ ਨਵਾਂ ਪ੍ਰਸਤਾਵ ਸੰਸਦ ਦੇ ਵਿੱਚ ਲਿਆਂਦਾ ਗਿਆ, ਪਾਸ ਹੋ ਜਾਂਦਾ, ਤਾਂ ਫਿਰ ਬਾਈ ਜੁਲਾਈ ਵੀਹ ਸੌ ਪੱਚੀ ਤੋਂ ਇਹ ਰਾਹ ਵੀ ਔਖਾ ਹੁੰਦਾ ਨਜ਼ਰ ਆ ਰਿਹਾ ਹੈ।